ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਕੰਗਣਾ ਰਣੌਤ ਇਨੀ ਦਿਨੀ ਕਾਫੀ ਸੁਰਖੀਆਂ ਦੇ ਵਿੱਚ ਹੈ। ਇੱਕ ਤਾਂ ਕੰਗਣਾ ਰਣੌਤ ਐਮਪੀ ਬਣੀ ਹੈ ਤੇ ਦੂਜੇ ਪਾਸੇ ਕੁਲਵਿੰਦਰ ਕੌਰ ਜੋ ਸੀਆਈਐਸਐਫ ਦੀ ਜਵਾਨ ਆ, ਉਹਦੇ ਨਾਲ ਵੀ ਪੇਚਾ ਪੈ ਗਿਆ ਸੀ। ਕੁਲਵਿੰਦਰ ਕੌਰ ਦੇ ਉੱਤੇ ਇਲਜ਼ਾਮ ਲੱਗੇ ਨੇ ਕਿ ਉਹਨੇ ਕੰਗਣਾ ਰਣੌਤ ਦੇ ਉੱਤੇ ਹੱਥ ਚੁੱਕਿਆ ਹੈ। ਤੇ ਜੇਕਰ Bollywood ਦੀ ਗੱਲ ਕੀਤੀ ਜਾਵੇ ਤਾਂ Bollywood ਦੇ ਵਿੱਚ ਵੀ ਕੰਗਣਾ ਰਣੌਤ ਪਿਛੜਦੀ ਹੋਈ ਨਜ਼ਰ ਆ ਰਹੀ ਹੈ। ਪਹਿਲਾ ਮੁਕਾਮ ਹਾਸਲ ਕੀਤਾ ਹੈ ਕਮਾਈ ਦੇ ਵਿੱਚ, ਯਾਨੀ ਕਿ ਫਿਲਮਾਂ ਦੇ ਵਿੱਚ ਪੈਸੇ ਲੈਣ ਦੇ ਵਿੱਚ ਸਭ ਤੋਂ ਪਹਿਲਾ ਮੁਕਾਮ ਹਾਸਲ ਕੀਤਾ ਹੈ ਦੀਪਿਕਾ ਪਾਦੂਕੋਨ ਨੇ ਤੇ ਦੂਜੇ ਨੰਬਰ ਦੇ ਉੱਤੇ ਕੰਗਣਾ ਰਣੌਤ ਹੈ। ਫੋਰਬਸ ਮੈਗਜ਼ੀਨ ਦੀ ਇੱਕ ਰਿਪੋਰਟ ਦੇ ਮੁਤਾਬਕ ਇਹ ਲਿਸਟ ਜਾਰੀ ਹੋਈ ਹੈ, ਉਹਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਨੰਬਰ ਆਉਂਦਾ ਉਹ ਦੀਪਿਕਾ ਪਾਦੂਕੋਨ ਦਾ ਆਉਂਦਾ ਹੈ, ਜੋ ਆਪਣੀ ਇੱਕ ਫਿਲਮ ਦੇ ਲਈ ਚਾਰਜ ਕਰਦੀ ਹੈ 15 ਤੋਂ ਲੈ ਕੇ 30 ਕਰੋੜ ਰੁਪਈਆ। ਤੇ ਦੂਜੇ ਨੰਬਰ ਦੇ ਉੱਤੇ ਕੰਗਣਾ ਰਣੌਤ ਹੈ, ਉਹ 15 ਤੋਂ 27 ਕਰੋੜ ਰੁਪਈਆ ਇੱਕ ਫਿਲਮ ਵਾਸਤੇ ਚਾਰਜ ਕਰਦੀ ਹੈ। ਤੇ ਬਾਕੀ ਜਿਹੜੀਆਂ ਨਾਮਵਰ ਹਸਤੀਆਂ ਨੇ ਉਹਨਾਂ ਦੇ ਨਾਮ ਵੀ ਤੁਹਾਨੂੰ ਦੱਸ ਦਿੰਨੇ ਆ। ਸਭ ਤੋਂ ਘੱਟ ਆ ਜਿਹੜਾ ਉਹ ਇਸ ਵੇਲੇ ਕਰੀਨਾ ਕਪੂਰ ਦਾ ਹੈ, 8 ਕਰੋੜ ਤੋਂ ਲੈ ਕੇ 18 ਕਰੋੜ ਤੱਕ ਫਿਲਮ ਦੇ ਚਾਰਜ ਉਹ ਕਰ ਰਹੀ ਹੈ। ਆਲੀਆ ਭੱਟ ਵੀ ਇਸੇ ਸੂਚੀ ਦੇ ਵਿੱਚ ਹੈ, 10 ਤੋਂ ਲੈ ਕੇ 20 ਕਰੋੜ ਰੁਪਈਆ ਉਹ ਵੀ ਫਿਲਮ ਵਾਸਤੇ ਚਾਰਜ ਕਰਦੀ ਹੈ। ਤੇ ਪ੍ਰਿਯੰਕਾ ਚੋਪੜਾ 15 ਤੋਂ 25 ਕਰੋੜ ਵਾਲੇ ਇੱਕ ਮਾਪਦੰਡ ਦੇ ਵਿੱਚ ਆ ਕੇ ਖੜੀ ਹੋ ਜਾਂਦੀ ਹੈ। ਤੁਹਾਨੂੰ ਦੱਸ ਦਈਏ ਕਿ ਕੰਗਣਾ ਰਣੌਤ ਪਹਿਲਾਂ ਵੀ ਕਾਫੀ ਚਰਚਾ ਦੇ ਵਿੱਚ ਸੀ, ਜਦੋਂ ਕਿਸਾਨ ਅੰਦੋਲਨ ਦੇ ਦੌਰਾਨ ਕੰਗਣਾ ਰਣੌਤ ਨੇ ਕਿਸਾਨ ਬੀਬੀਆਂ ਬਾਰੇ ਟਿੱਪਣੀ ਕੀਤੀ ਸੀ। ਉਸ ਟਿੱਪਣੀ ਤੋਂ ਬਾਅਦ ਕਈ ਤਰ੍ਹਾਂ ਦੇ ਨੋਟਿਸ ਵੀ ਕੰਗਣਾ ਰਣੌਤ ਨੂੰ ਭੇਜੇ ਗਏ, ਪੰਜਾਬ ਦੇ ਵਿੱਚ ਉਹਦਾ ਵਿਰੋਧ ਵੀ ਕੀਤਾ ਗਿਆ। ਤੇ ਹੁਣ ਇੱਕ ਵਾਰ ਫਿਰ ਕੰਗਣਾ ਰਣੌਤ ਜਦੋਂ ਐਮਪੀ ਬਣਨ ਤੋਂ ਬਾਅਦ ਚੰਡੀਗੜ੍ਹ ਏਅਰਪੋਰਟ ਦੇ ਉੱਤੇ ਪਹੁੰਚਦੀ ਹੈ ਤਾਂ ਉਸ ਵੇਲੇ ਤਲਾਸ਼ੀ ਦੇ ਦੌਰਾਨ ਸੀਆਈਐਸਐਫ ਦੀ ਜਵਾਨ ਕੁਲਵਿੰਦਰ ਕੌਰ ਦੇ ਨਾਲ ਉਹਦੀ ਬਹਿਸ ਹੁੰਦੀ ਹੈ ਤੇ ਬਹਿਸ ਤੋਂ ਬਾਅਦ ਇਹ ਇਲਜ਼ਾਮ ਲੱਗਦੇ ਨੇ ਕਿ ਕੁਲਵਿੰਦਰ ਕੌਰ ਨੇ ਉਹਦੇ ਥੱਪੜ ਮਾਰ ਦਿੱਤਾ ਹੈ। ਕੁਲਵਿੰਦਰ ਕੌਰ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ, ਉਹਦੇ ਉੱਤੇ ਕਾਰਵਾਈ ਚੱਲ ਰਹੀ ਹੈ ਤੇ ਕੰਗਣਾ ਰਣੌਤ ਦੇ ਉੱਤੇ ਵੀ ਕਾਰਵਾਈ ਦੀ ਮੰਗ ਉੱਠੀ ਹੋਈ ਹੈ ਕਿ ਕੰਗਣਾ ਰਣੌਤ ਨੇ ਪੰਜਾਬ ਦੇ ਬਾਰੇ ਗਲਤ ਟਿੱਪਣੀ ਕੀਤੀ ਹੈ, ਪੰਜਾਬ ਦੇ ਵਿੱਚ ਇਹ ਕਿਹਾ ਕਿ ਅੱਤਵਾਦ ਹੈ, ਇਹਨੂੰ ਕੰਟਰੋਲ ਕਰਨਾ ਪਵੇਗਾ। ਤਾਂ ਇਸ ਨੂੰ ਲੈ ਕੇ ਵੱਖ-ਵੱਖ ਲੀਡਰਾਂ ਨੇ ਕਿਹਾ ਕਿ ਕੰਗਣਾ ਰਣੌਤ ਦੇ ਉੱਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਉਹ ਹਰ ਵਾਰ ਪੰਜਾਬੀਆਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਦੀ ਹੈ। ਤੇ ਫਿਲਹਾਲ ਕੰਗਣਾ ਰਣੌਤ Bollywood ਦੇ ਵਿੱਚ ਵੀ, ਹਾਲਾਂਕਿ ਇਹਨੂੰ Bollywood ਦੀ ਜਦੋਂ ਕੁਈਨ ਫਿਲਮ ਆਈ ਸੀ ਉਦੋਂ ਬਾਅਦ ਕਿਉਂ ਕੁਈਨ ਕਹਿਣ ਲੱਗ ਗਏ ਸੀਗੇ, ਤਾਂ ਇਹਦਾ ਗ੍ਰਾਫ ਆ ਜਿਹੜਾ ਉਹ ਥੋੜਾ ਜਿਹਾ ਪਿੱਛੇ ਹਟ ਗਿਆ। ਦੀਪਿਕਾ ਪਾਦੂਕੋਨ ਪਹਿਲੇ ਨੰਬਰ ਦੇ ਉੱਤੇ ਪਹੁੰਚ ਗਈ ਹੈ, ਬਾਜ਼ੀ ਮਾਰ ਗਈ ਹੈ ਦੀਪਿਕਾ ਪਾਦੂਕੋਨ, ਪਰ ਕੰਗਣਾ ਰਣੌਤ ਦਾ ਹੁਣ ਗ੍ਰਾਫ ਹੋਰ ਵੀ ਘਟ ਗਿਆ ਹੈ। ਤੇ ਵੈਸੇ ਵੀ ਜੇਕਰ ਐਮਪੀ ਬਣੀ ਹੈ ਤਾਂ ਸਹੁੰ ਚੁੱਕ ਸਮਾਗਮ ਤੋਂ ਬਾਅਦ ਉਸ ਨੂੰ ਆਪਣੇ ਕੰਮਕਾਜ ਵੀ ਸੰਭਾਲਣੇ ਪੈਣਗੇ। ਜਿਨ੍ਹਾਂ ਲੋਕਾਂ ਨੇ, ਖਾਸ ਕਰ ਮੰਡੀ ਵਾਲਿਆਂ ਨੇ, ਹਿਮਾਚਲ ਪ੍ਰਦੇਸ਼ ਵਾਲਿਆਂ ਨੇ ਉਹਨੂੰ ਚੁਣ ਕੇ ਭੇਜਿਆ, ਤਾਂ ਉਹਨਾਂ ਦੇ ਮਸਲੇ ਵੀ ਹੱਲ ਕਰਨੇ ਪੈਣਗੇ। ਇਸ ਕਰਕੇ Bollywood ਤੋਂ ਥੋੜੀ ਦੂਰੀ ਕੰਗਣਾ ਰਣੌਤ ਦੀ ਹੋਰ ਵੀ ਘਟ ਜਾਵੇਗੀ। ਤੇ ਫਿਲਹਾਲ ਕਿਸਾਨ ਜਥੇਬੰਦੀਆਂ ਕੰਗਣਾ ਰਣੌਤ ਦੇ ਉੱਤੇ ਕਾਰਵਾਈ ਦੀ ਮੰਗ ਕਰ ਰਹੀਆਂ ਨੇ ਤੇ Bollywood ਦੇ ਵਿੱਚ ਵੀ ਕੰਗਣਾ ਰਣੌਤ ਦੂਜੇ ਨੰਬਰ ਦੇ ਉੱਤੇ ਆ ਗਈ ਹੈ, ਯਾਨੀ ਕਿ ਕਮਾਈ ਦੇ ਕੰਮ ਦੇ ਵਿੱਚ, ਕਮਾਈ ਦੇ ਮਾਮਲੇ ਦੇ ਵਿੱਚ ਦੂਜਾ ਨੰਬਰ ਹੈ, ਪਹਿਲਾ ਨੰਬਰ ਦੀਪਿਕਾ ਪਾਦੂਕੋਨ ਦਾ। ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੰਗਨਾ ਰਣੌਤ ਨੂੰ ਜਿਹੜੇ ਨੋਟਿਸ ਪੰਜਾਬ ਤੋਂ ਭੇਜੇ ਜਾ ਰਹੇ ਨੇ, ਉਹਨਾਂ ਦਾ ਉਹ ਕੀ ਜਵਾਬ ਦਿੰਦੀ ਹੈ ਤੇ ਕੀ ਉਹਦੇ ਤੇ ਕਾਰਵਾਈ ਕੀਤੀ ਜਾਂਦੀ ਹੈ। ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा sir.
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।